ਗੁੱਡੀਆਂ ਆਪਾਂ ਸਾਰੀਆਂ ਲੈਣ ਦੀਆਂ ਆਲਮੋਸਟ ਉੱਪਰ। ਸਾਲੇ ਐਨਕਾਂ ਲਾਉਣੀਆਂ ਪੈਣੀਆਂ, ਇਦਾਂ ਨਹੀਂ ਕੁਝ ਹੁੰਦਾ ਕੰਮ ਹੁਣ।
ਲਾਲਾ ਲਾਲਾ ਐਨਕ ਲਾਲਾ ਪਈ ਫੜਾਵਾਂ ਫੜਾਵਾਂ ਐਨਕ।
ਜਦੋਂ ਅੱਖਾਂ ਅੱਖਾਂ 'ਚੋਂ ਤੇ ਪਾਣੀ ਆਉਣ ਲੱਗ ਪਿਆ ਵਾ।
ਅਰੇ ਮਗਾ ਸਾਲਿਆ
ਆਏ ਆਏ ਬਾਬੇ,
ਕੜਪਾ ਹੀ ਦਿੰਦਾ ਬੰਦੇ ਨੂੰ।
ਗੁੱਡੇ ਕਿੰਨੇ ਬੜੇ ਸਾਡੇ ਪਾੜ ਗਏ ਇਦਾਂ ਹੀ।
ਹਾਈ ਨੀ ਤੇਰੇ ਹੈਪੀ ਬਰਥਡੇ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ ਤੇ Happy lohri ਸਾਰਿਆਂ ਨੂੰ। ਮਾਹੌਲ ਤੁਸੀਂ ਵੇਖ ਸਕਦੇ ਹੋ, ਪੂਰਾ ਅੰਮ੍ਰਿਤਸਰ ਗੁੱਡੋ ਗੁੱਡੀ ਹੋਇਆ ਪਿਆ ਪੂਰਾ।
ਮਾਹੌਲ ਪੂਰਾ ਵੇਵੀ।
Hi baby, are you ready for the ਗੁੱਡੀਆਂ dying? Are you ready bro?
Kite flying, kite flying.
ਹਾਂ, ਇੱਕ ਵਰਡ ਸਿੱਖ ਲਿਆ ਬਸ ਇੰਗਲਿਸ਼ ਦਾ, ਹੋਰ ਹੁੰਦਾ ਕੁਝ?
ਯਾਰ ਤੂੰ ਗਲਤ ਪਿਆ ਈ।
Okay, thank you. Are you okay? Why okay?
Me kite flying
Because uh, wind is very good, wind speed is very good and uh, ਗੁੱਡੀਆਂ like ਫਰਲ ਫਰਲ
very good is ਗਿਆ ਕਿ she is very very
ਫਰਲ ਫਰਲ
ਫੜੋ
very speed.
Okay. ਤੇ ਮਿੱਤਰੋ ਇੱਕ ਪੰਗਾ ਪੈ ਗਿਆ, ਜਿੱਧਰ ਵਾਲੀ ਸਾਈਡ ਹਵਾ ਵਾ ਤੇ ਉਧਰ ਵਾਲੀ ਸਾਈਡ ਹੀ ਸੂਰਜ ਚੜਿਆ ਵਾ ਤੇ ਵੇਖਿਆ ਨਹੀਂ ਜਾਂਦੇ ਉਧਰ ਵਾਲੀ ਸਾਈਡ। ਤੇ ਇਹਨੂੰ ਮੈਂ ਕਿਹਾ ਸੀ ਮੈਨੂੰ ਦੱਸ ਦੇ,
ਚੇਤਾ ਕਰਾ, ਮੈਨੂੰ ਨਹੀਂ ਭੁੱਲ ਹੀ ਸਕਦਾ, ਦੱਸ ਕੀ ਹੋ ਗਿਆ?
ਚਲੋ ਤੂੰ ਤਿਆਰ ਹੋ ਕੇ ਪਹਿਲੇ ਨੰਬਰ ਤੇ ਬੈਠਾ ਵੀ ਹਨਾ, ਤੂੰ ਤੇ ਜਾ ਕੇ ਤੂੰ ਸਨੈਪ ਬੋਲੀ ਲਾਲਾ ਲਾਲਾ ਕਰਵਾਉਂਦੇ ਆਪਣੀ ਸਨੈਪਚੈਟ ਤੇ।
ਨਹੀਂ ਬਾਈ, ਕਰਾਈ ਨਹੀਂ, ਲੜ ਲੜ ਕਰਾਈ
ਨਹੀਂ ਕਰਾਈ ਫਿਰ ਨਾ ਪਾਵਾਂ ਇੱਥੇ ਹੀ ਮੈਂ ਰਹਿਣ ਦਿੰਦਾ ਵਾ।
ਨਹੀਂ। ਚਲੋ ਪਾਓ ਪਾਓ, ਕਰਾਈ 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 ਕਰਾਈ, ਹੈਗਾ ਹੈਗਾ ਹੈਗਾ।
ਨਹੀਂ ਨਹੀਂ ਮੈਂ ਨਹੀਂ ਪਾਉਣਾ ਤੇ ਬੰਦਾ ਦੱਸ ਦੇ ਵੀ ਐਨਕਾਂ ਲੈ ਕੇ ਆਈ ਯਾਰ, ਧੁੱਪ ਵਾਲੀ ਸਾਈਡ ਹਵਾ ਗਈ।
ਯਾਰ ਚੇਤਾ ਭੁੱਲ ਗਿਆ, ਮੈਨੂੰ ਲੱਗਾ ਤੂੰ ਲੈ ਕੇ ਆਏਗਾ।
ਹੁਣ ਤੂੰ ਜਾਏਂਗਾ ਮੇਰੇ ਘਰੇ, ਐਨਕਾਂ ਲੈ ਕੇ ਆਏਂਗਾ। ਜਾ ਚਲੋ ਉਤਰੋ, ਚਲੋ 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 ਮੇਰਾ ਵੀਰ।
ਯਾਰ ਅੱਗੇ ਟਾਈਮ ਬੜਾ ਹੋ ਗਿਆ।
ਗੁੱਡ। ਇੱਕ ਨਾ ਪੌੜੀ 'ਚ ਜਾਣਿਆ ਤੇ ਨਾ ਤੇਰੇ 'ਚ ਆ।
ਜਾਂ ਪੌੜੀ ਜਾ ਪਿੱਛੇ ਕਰ ਪੈਰ,
ਲੈ ਐ ਹੈ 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 ਜਾਨ ਦੇ ਉੱਤੇ ਲਿਆ
ਆਰਾਮ ਨਾਲ ਆਰਾਮ ਨਾਲ, ਪਿੱਛੇ ਵੇਖ ਲਾ। ਚੱਲ ਚੱਲ, ਧਿਆਨ ਧਿਆਨ ਨਾਲ ਖਿੱਚੀ ਪਿਆ ਤਾਰ ਹੈਗੀ ਭੋਲੀ ਕੀ ਪਹਾੜਾਂ ਚ ਦੁੱਧ ਦੇ ਯਾਰਾਂ ਨੇ ਰੱਖੇ ਨੇ
ਆ ਵੀ ਚੁੱਕ। ਜਿਹੜੀ ਮੇਰੀ ਚੱਕਰੀ ਉਹ ਕਿੱਥੇ ਆ?
ਤੇਰੀ ਥੱਲੇ ਉਹ ਬਾਬਾ ਕਹਿ ਕੇ ਆਊਗਾ, ਮੈਂ ਆਪਣੀ ਲੈ ਆਉਂਗਾ।
ਹਾਂ ਆ ਲਾਓ ਫਿਰ ਇਹਨੂੰ ਕਰੋ ਸੈਟਅਪ ਪੂਰਾ। ਮਿੱਤਰੋ ਗੁੱਡੀ ਫੜ ਲਈਏ ਕਿ ਨਾ ਫੜੀਏ, ਤੁਸੀਂ ਦੱਸੋ, ਤੁਸੀਂ ਦੱਸੋ, ਜਲਦੀ ਦੱਸੋ।
ਆ ਆਈ ਹੈ, ਤੁਸੀਂ ਦੱਸੋ ਕੀ ਕਹਾਂ ਜਿੰਨਾ ਦਾ ਕਮੈਂਟ ਆ ਤੇ ਆਪਣੀ
ਜੇ ਤੁਸੀਂ ਕਹੋਗੇ ਤੇ ਫੜ ਲਾਂਗੇ, ਬਾਕੀ ਨਹੀਂ। ਕੀ ਗੱਲ ਕਮੈਂਟ 'ਚ ਕੀ ਕਿਹਾ ਤੁਸੀਂ?
ਆਹੀ ਗੱਲ ਨਹੀਂ ਨਹੀਂ ਕਿਹਾ
ਕਹਿੰਦੇ ਨਹੀਂ ਫੜਨੀ, ਮੈਂ ਕਿਹਾ ਠੀਕ ਹੈ।
ਓ ਵੈਸੇ
ਆ ਲਿਓ, ਆ ਕੀ ਚੱਕਿਆ ਵਾ ਮੇਰੇ ਗਲੇ ਖਰਾਬ ਮੈਨੂੰ ਤੰਗ ਕਰਦੇ ਜਾਣਗੇ। ਆ ਪਹਿਲੀ ਗੁੱਡੀ ਲੁੱਟੀ ਹੂੰ।
ਅਰੇ ਮਗਾ ਸਾਲਿਆ
ਮੈਂ ਗਲਾ ਹੋਰ ਖਰਾਬ ਕਰਾ ਦੇਣਾ ਸੀ। ਐਨਕਾਂ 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 ਠੀਕ। ਮਿੱਤਰੋ, ਹੁਣ ਉੱਡਣ ਲੱਗੀ ਆ ਜੀ ਲੋਹੜੀ ਦੀ ਪਹਿਲੀ ਗੁੱਡੀ ਮੇਰੇ ਹੱਥੋਂ, ਕਾਲੇ ਰੰਗ ਦੀ, ਉਹ ਵੀ ਕਾਲੀ ਸ਼ਾਹ। ਏਦਾਂ ਹੀ ਉਡਾ ਦੇਣੀ ਮੈਂ ਇੱਕੋ ਹੱਥ ਨਾਲ ਹੀ।
ਰੋਟੀ ਕੱਟੂ ਨਾ ਲੈ ਕੇ ਆਵਾਂ ਗੋਲ
ਐਨਕਾਂ ਨਹੀਂ ਲਾਈਆਂ ਅਜੇ, ਐਨਕਾਂ ਲਾਉਣੀਆਂ। ਉਹ ਬੰਦ ਕਰ ਦੇ ਇੱਕ ਮਿੰਟ।
ਨਹੀਂ ਨਹੀਂ, ਹਜੇ ਨਹੀਂ। ਕੋਈ ਨਾ ਫੋਨ ਕਰ ਦਿੰਦੇ। ਹਾਂਜੀ ਹਾਂਜੀ, ਖਾਦੇ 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 ਨਹੀਂ ਖਾ ਕੇ ਮੈਂ ਨਹੀਂ ਖਾਧੀ।
ਮੈਂ ਵੀ ਨਹੀਂ ਖਾਧੀ ਓਏ।
ਖਾਣੀ ਰੋਟੀ ਖਾਣੀ ਹੈ? ਹਾਂਜੀ। ਸਮੋਸੇ ਕਿਹਦੇ ਕੋਲ ਕੌਣ ਆਊਗਾ? ਹਜੇ ਰੁਕ ਜਾ, ਹਜੇ ਕੋਈ ਨਾ ਦਾਲ ਨੂੰ ਖਾਏਗਾ।
ਹਾਂ ਬਾਬੇ, ਗੁੱਡਾ ਬੜਾ ਸੈੱਟ ਈ ਐ, ਮੇਲ ਤਾਂ ਜਾਂਦਾ ਈ ਉਧਰੇ।
ਮੇਰੀ ਵੀ ਲੋਹੜੀ ਦੀ ਪਹਿਲੀ ਗੁੱਡੀ।
ਤੇਰੀ ਲਾਲ ਤੇਰੀ ਆ ਸਭ ਤੋਂ ਪਹਿਲੀ ਗੁੱਡੀ ਮੇਰੇ ਹੱਥ 'ਚ ਆ, ਸਭ ਤੋਂ ਪਹਿਲੀ ਗੁੱਡੀ ਮੇਰੇ ਹੱਥ 'ਚ ਮਿੱਤਰੋ। ਉਹ ਸਾਲਿਆ, ਪਹਿਲੀ ਗੁੱਡੀ ਦੀ ਯਾਰ ਨੇ ਉਡਾਈ ਨਾ ਪਰ ਹੈ।
ਗਾੜ ਗੁੱਗਾ ਸਹੀ ਨਹੀਂ ਹੈਗੇ ਸਾਲਿਓ।
ਵਡਾ ਲਈ ਜਗਰਾਏ ਗੁੱਡੀ, ਵਡਾ ਲਈ ਆਪਣੀ। ਅਜੇ ਤੱਕ ਹਵਾ ਜੀ ਆ ਮਿੱਤਰੋ। ਪੇਚਾ ਲਾ ਕੇ ਤੁਹਾਨੂੰ ਰਿਜ਼ਲਟ ਦੱਸਦਾ। ਉਹ ਗੁਲਾਬੀ ਗੁੱਡੇ ਨਾਲ ਪੇਚਾ ਲਾਉਣ ਲੱਗਾ ਵਾ। ਓਏ ਆ ਫੜ ਫੜ ਬੋਲੋ, ਫੜ ਫੜ, ਪੇਚਾ ਲਾਵਾਂ।
ਜਾਣ ਦਾ ਪਿੱਛੇ ਧਿਆਨ ਨਾਲ ਜਾਣ ਦਾ ਪੈ
ਉਹ ਵੱਡੇ ਸਾਲਿਆ, ਉੱਧਰ ਵਿਖਾ ਨਾਲ ਚਿੱਟਾ ਉਹ ਥੱਲੇ ਜਾਂਦੇ ਆ।
ਐਨਕ ਲਾ ਲਾ, ਐਨਕ।
ਥੱਲੇ ਆ ਮੇਰੇ ਵੱਲ।
ਫੜ ਕੇ ਫੜ ਕੇ। ਮਿੱਤਰੋ, ਵਾਪਸ ਹੋ ਗਿਆ ਜੇ ਕੰਮ। ਇੱਕ ਗੁੱਡੀ ਨਾਲ ਤਿੰਨ ਵੜਤੀਆਂ ਜੇ।
ਦੋ ਭਰਾਵਾ, ਦੋ।
ਦੋ, ਇੱਕ ਬਾਬੇ ਦੀ।
ਉਹ ਨਹੀਂ ਹੈਗੇ ਬਾਬੇ, ਪਤੰਗ ਲਾ ਤੇ ਅੱਧਾ ਡਾ ਸਾਲੇ ਐਨਕਾਂ ਲਾਉਣੀਆਂ ਪੈਣੀਆਂ, ਏਦਾਂ ਨਹੀਂ ਕੁਝ ਹੁੰਦਾ ਕੰਮ ਹੁਣ।
ਲਾਗਾ ਲਾਗਾ ਐਨਕ ਲਾਗਾ ਪਈ ਫੜਾਵਾ ਫੜਾਵਾ ਐਨਕ ਕਿੱਥੇ ਪਈ?
ਅੱਖਾਂ ਅੱਖਾਂ ਚੋਂ ਤੇ ਪਾਣੀ ਆਉਣ ਲੱਗ ਪਿਆ ਵਾ।
ਆ ਮਿੱਤਰ ਐਨਕ ਪਈ ਜੇ। ਹੈ ਲੈ ਯਾਰ,
ਸਾਲਾ ਵੇਖਣ ਵੀ ਕਿਵੇਂ ਦੇ।
ਫੜ ਲਾ ਐਨਕ।
ਰੁਕ ਜਾ ਸਾਲੇ, ਦਾ ਕਿੱਦਾਂ ਫੜ ਲਾ ਮੈਂ? ਇੱਕ ਵਿੱਚ ਹੋਰ ਲਾਂ ਦੇ।
ਮਿੱਤਰ ਐਨਕ ਆਪਾ ਜੀ ਪੇਚੇ ਪਾਈ ਜਾਂਦੇ ਜੇ।
ਓਏ ਆ ਵੱਢਣ ਲੱਗਾ ਈ ਮੈਂ।
ਚੱਲ ਖਾ ਖੂਨ ਖਾ ਕੇ ਆਏ ਮੈਨੂੰ ਪਤਾ ਕੋਈ ਪੇਚਾ ਨਹੀਂ ਆਇਆ। ਲਾਗੇ ਹੈ ਹੀ ਨਹੀਂ।
ਆਪ ਤਾਂ ਕਰ ਰਹਾ।
ਥੋੜਾ ਜਿਹਾ ਰੱਖਿਓ। ਆ ਵੇਖ ਲਾ। ਉਹ ਪਾਣੀ ਆਏ ਬਾਬੇ ਆ ਪਾਣੀ ਪੰਜ ਵਾਰੀ ਬਾਬੇ।
ਪਿੱਛੇ ਪਿੱਛੇ ਲੱਗਾ, ਪਿੱਛੇ ਲੱਗਾ।
ਗਾ ਗਾ ਗਾ।
ਇੱਕ ਹੋਰ, ਇੱਕ ਹੋਰ, ਇੱਕ ਹੋਰ। ਚੌਥੀ, ਚੌਥੀ, ਚੌਥੀ ਮੇਰੇ ਵੀਰੇ। ਚਾਰ। ਪਤੰਗ ਖਰਾਬ ਕਰਕੇ ਕਿਵੇਂ ਦਾ ਲੱਗਣ ਡਿਆ? ਪਹਿਲੀ ਗੁੱਡੀ ਦਾ ਨਾਸ ਮਾਰਤਾ ਸਾਰੇ ਦੇ। ਇੱਥੇ ਇੱਕ ਨਾ ਚਾਰ ਵੜਤੀਆਂ ਮਿੱਤਰੋ, ਪੰਜਵੀਂ ਦੀ ਵਾਰੀ ਆ। ਐਨਕਾਂ ਲਾ ਲੀਆਂ ਵਾ, ਹੁਣ ਨੀ ਫੜ ਨੂੰ। ਆ ਵੱਡੇ ਗੁੱਡੇ ਦਾ ਪੇਚਾ ਲਾਉਣਾ ਚਾਹੀਦਾ। ਉਹ ਵੱਡੇ ਗੁੱਡੇ ਦਾ, ਉਹ ਆਪਣਾ ਨਿੱਕਾ ਜਿਹਾ ਗੁੱਡਾ, ਵੱਡੇ ਗੁੱਡੇ ਦਾ ਪੇਚਾ ਕਿਹੜਾ ਨਹੀਂ ਯਾਰ। ਉਹ ਕਹਿੰਦਾ ਇਹ ਤਾਂ ਥੋੜਾ ਬੜਾ ਬੰਦਾ ਜਾਂਦਾ ਆ। ਉਹ ਲਾ ਆਪਣਾ ਵੀ ਗਿਆ ਸੀ। ਆਪਣਾ ਥੱਲੋਂ ਵੱਢ ਗਿਆ ਕੋਈ, ਪਰ ਵੱਡਾ ਬੁਆ ਕਰਤਾ ਮਿੱਤਰੋ, ਥੱਲੋਂ ਕੋਈ ਵੜ ਗਿਆ ਆਪਣੀ। ਪੰਜਵੀਂ ਗੁੱਡੀ ਵੜਦੇ ਸਾਰੀ ਆਪਣੀ ਗੁੱਡੀ ਛੇਵੀਂ ਤੇ ਵੱਢੀ ਗਈ ਆ।
ਪੈਸੇ ਪੂਰੇ ਹੋ ਗਏ।
ਪੈਸੇ ਪੂਰੇ ਹੋ ਗਏ।
ਬਾਬਾ ਜਿਹੜਾ ਘਾਟਾ ਕਰਾਉਂਦਾ ਹੋਏ,
ਇੱਕ ਗੁੱਡੀ ਨਾਲ ਪੰਜ ਡਾਤੀਆਂ ਮਿੱਤਰੋ, ਨਜ਼ਾਰਾ ਆ ਗਿਆ ਨਜ਼ਾਰਾ।
ਬਾਬਾ ਸਾਡਾ ਘਾਟਾ, ਬਾਬਾ ਘਾਟਾ ਕਰਾਉਂਦੇ ਹੋਏ, ਵਾਧਾ ਕਰਾਉਂਦੇ ਹੋਏ।
ਬਾਬਾ ਬਾਬੇ ਤੂੰ ਘਾਟੇ ਪਾਉਣੇ ਆ ਨੂੰ ਇਹ ਤਾਂ ਇੱਕ ਨਾਲ ਪੰਜ ਵੜਦੀਆਂ ਵਾ। ਇਹਦਾ ਦੂਜਾ ਗੁੱਡਾ ਵੀ ਵਢਾ ਲਿਆ ਮਿੱਤਰਾਂ ਨੇ ਬਿਨਾਂ ਕੋਈ ਇੱਕ ਗੁੱਡੀ ਬੋ ਕੀਤੀ ਹੋਏ ਤੇ ਮੈਂ ਕਿਹਾ ਗਲੇ ਦੀ ਬੈਂਡ ਵੱਜ ਗਈ। ਗਾਲਾਂ ਬੰਦ ਕਰ ਦੇ, ਮੈਨੂੰ ਉੱਚੀ ਬੋਲਣਾ ਪੈਣ ਡਿਆ। ਠੀਕ ਹੈ ਨਾ, ਇੱਥੇ ਇੱਥੋਂ ਨਹੀਂ ਉੱਡਦੀਆਂ ਭਰਾਵਾ ਹੁਣ ਗੁੱਡੀਆਂ।
ਤੇ ਤੈਨੂੰ ਕਿਹਾ ਜਦੋਂ ਰੱਖ ਦੇ ਇੱਥੇ, ਤੂੰ ਉਦੋਂ ਹਾਂ ਕਹਿ ਦਿੰਦਾ ਫੋੜਾ ਫੋੜਾ ਫੋੜਾ, Snap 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 snap, frame ਬੜਾ ਸਹੀ ਹੋ, ਤੇਰੀ ਰੀਲ ਬਣ ਸਕਦੀ ਇੱਥੇ।
ਤੇ ਨਾ ਖਾਲੀ ਮੇਰੇ ਕੋਲੋਂ ਆਪੇ ਰੱਖਣ ਲੱਗਾ ਵਾ।
ਕੱਟ ਕੇ ਤਾਂ ਸ਼ਾਰਟ ਕੱਟ ਗਾ। ਓਏ ਓਏ, ਕੁਝ ਬੋਲ, ਕੁਝ ਵੀ ਬੋਲਦਾ, ਲੋਹੜੀ ਬਾਰੇ ਬੋਲਦਾ।
ਕੱਲ ਸਾਲਾ ਕੀ ਕਰਦੇ ਆ? ਕੀ ਹੋਇਆ ਬਾਬਾ ਜੀ?
ਲੈ ਭਰਾ, ਗੁੱਡੀਏ ਬੜੀ ਆਂਦੇ, ਦੱਸ
ਹੈਂ,
ਗੁੱਡਾ ਵੜ ਗਿਆ ਹੋਣਾ ਮੈਂ।
ਪਾੜਿਆ ਤੂੰ ਖੁਦ ਤਲਾ ਨਹੀਂ ਪੈਣ ਦੀ ਕੋ।
ਪਾੜਿਆ ਤੂੰ ਖੋਦਿਆ ਵਾ, ਇਹ ਠੌੜ ਠੌੜ ਕਰਨ ਦਿਆ ਹੁੰਦਾ।
ਨਹੀਂ ਆਹ ਗੱਲ
ਉੱਡ ਜਾਏਗੀ, ਉੱਡ ਜਾਏਗੀ ਗੁੱਡੀ, ਲੱਗ ਜੇਗਾ ਪੇਚਾ, ਕਰ ਦੇਗਾ ਤੂੰ ਵੀ ਇੱਕ ਅੱਧੀ ਬੋ।
ਬਾਬੇ ਗੜਗੜ
ਕਰੂੰਗਾ ਉਹ।
ਗੁੱਡੀਆਂ ਬਰਬਾਦ ਕਰਨ ਲਈ ਹੁੰਦਾ ਤੈਨੂੰ ਅਸੀਂ। ਪਿਛਲੀ ਲੋਹੜੀ ਤੇ ਨਹੀਂ ਹੈਗਾ ਸੀ ਕਿਤੇ ਰਮਾਨ ਨਗਰੀ ਲਾਉਂਦੇ ਹਾਂ।
ਤੇ ਸਹੀ ਗੱਲ ਹੈ ਯਾਰ।
ਕੋਈ ਡਾਉਂਦੇ ਹਵਾ ਚੱਲਦੀ।
ਹੂੰ, ਬਾਕੀ ਤਾਂ ਪਤਾ ਕਿੰਨੂੰ ਆ ਜਾਂਦੀ ਬਲੋ।
ਬਾਬਾ ਕਹਿੰਦਾ
ਪੜਾਈ ਬਣਾ ਯਾਰ ਵੀ ਖਰਾਬ ਗੁੱਡਾ, ਖਰਾਬ ਗੁੱਡਾ ਆ ਮੇਰੇ ਖਰਾਬ ਹੈਗੇ, ਮੈਂ ਤੇਰੇ ਗਿਆ ਤਾਂ ਆਪਣੀ ਤਾਂ ਹਲਕੀ ਪੈ ਗਈ ਆ। ਖੁਸ਼ ਹੋ ਗਿਆ ਮੁੰਡਾ, ਖੁਸ਼।
ਵਾਹ ਬਾਬਾ।
ਵੈਰੀ ਗੁੱਡ ਬਾਬੇ ਦੀ, ਬਾਬੇ ਦੀ ਪਹਿਲੀ
ਤਿੰਨ ਸਾਲਿਓ
ਬਾਬਾ ਬੜਕਾ ਪਤਾ ਕਿੱਦਾਂ ਮਾਰਦਾ, ਦੁਬਾਰਾ ਕਰ।
ਆ ਗਿਆ ਹੋ ਗਿਆ ਬੁੱਢਾ। ਹੱਥ ਪਾਟੇ ਨੇ ਗੁਰੂਆ ਨਹੀਂ ਫੜਿਆ ਜਾਂਦੇ ਆ।
ਪਾੜ ਗਏ ਮਿੱਤਰੋ। ਹਾਲ ਇਹ ਆ ਹਵਾ ਦਾ ਵੀ ਆਪਣੀ ਚੱਕਰੀ ਵਾਲੀ ਡੋਰ ਆ, ਫਿਰ ਵੀ ਮੁੰਡੇ ਦੇ ਹੱਥ ਪੱਟਦੇ
ਹਵਾ ਬਹੁਤ ਜ਼ਿਆਦਾ ਤੇਜ਼ ਹੈਗੀ ਆ, ਡੋਰ ਛੱਡ ਦੇਣਾ ਚੀਰਾ ਜਾਂਦਾ
ਬਹੁਤ। ਹੁਣ ਮਿੱਤਰੋ ਆਹ ਨਿੱਕੀਆਂ ਗੁੱਡੀਆਂ ਨਾਲ ਅਸੀਂ ਨਾ ਖਿੰਚੋ ਖਿੰਚੀ ਹੋਣ ਲੱਗੇ ਲੋਕਾਂ ਦੇ ਨਾਲ। ਲੋਕੋ ਬਚਾ ਕਰੋ ਆਪਣਾ, ਨਿੱਕੀ ਗੁੱਡੀ ਆਉਣ ਲੱਗੀ ਤੁਹਾਡੇ ਵੱਲ। ਮਿੱਤਰੋ ਮੇਰੀ ਆਵਾਜ਼ ਤੇ ਨਾ ਜਾਇਓ, ਮੈਂ ਅੱਗੇ ਬੜਾ ਬਿਮਾਰ ਆ। ਮੈਂ ਸ਼ੁਕਰ ਕੀਤਾ ਵੀ ਕੱਲ ਥੋੜਾ ਜਿਹਾ ਮੈਂ ਬੈਟਰ ਫੀਲ ਕਰਦਾ ਪਿਆ, ਮੈਨੂੰ ਹੈਗਾ ਸੀ ਵੀ ਚੱਲ ਲੋਹੜੀ ਮਨਾ ਲਾਂਗੇ ਕੱਲ੍ਹ। ਤੇ ਗਲਾ ਵੀ ਅਜੇ ਖਰਾਬ ਆ, ਪੀੜ ਇੰਨੀ ਕੁ ਹੁੰਦੀ ਨਾ ਗਲੇ 'ਚ, ਫਿਰ ਵੀ ਬੋਲਣਾ ਪੈਂਦਾ ਆ ਕਿਉਂਕਿ ਫॉर you guys.
ਤੁਹਾਡੇ ਲਈ।
ਇਹ ਵੀ ਬਿਮਾਰ ਜੀ।
ਵੇ ਪਾਸਪੋਰਟ ਬਲਗਮ ਇਧਰ ਹੀ ਪੂਰੀ ਭਾਜੀ, ਬਲਗਮ ਇਧਰ ਹੀ ਪੂਰੀ।
ਮੈਂ ਵੀ
ਹਰ ਸਾਈਡ ਤੇ ਨਾ ਉਹ ਚੁੱਕਣ ਜਿਹੜਾ
ਇਹ ਗੰਦਾ ਸਾਲਾ। ਤੇ ਚਲੋ ਹੁਣ ਨਿੱਕੀਆਂ ਗੁੱਡੀਆਂ ਨਾਲ ਪੇਚੇ ਲਾਈਏ। ਮਿੱਤਰੋ, ਟੀ ਬ੍ਰੇਕ। ਤੇ ਇਹ ਪਤਾ ਨਹੀਂ ਕਿੱਥੋਂ ਬਰਗਰ ਲੈ ਆਇਆ ਤੂੰ ਭਰਾ, ਬੇਕਰੀ ਵਾਲੇ ਬਰਗਰ ਗੰਦੇ।
ਮੈਂ ਨਹੀਂ ਲੈ ਕੇ ਆਇਆ, ਗਿਫਟ ਮਿਲਿਆ।
ਕੌਣ ਲੈ ਗਿਆ? ਮੈਂ ਯਾਰ ਚਾਹ is good.
ਇਹ ਉਹ ਬਿਲਕੁਲ ਬਿਲਕੁਲ।
ਚਾਹ ਪੀ ਲਓ ਮਿੱਤਰੋ। ਮਿੱਤਰੋ, ਬਾਬਾ ਇੱਕ ਹੋਰ ਗੁੱਡੀ ਵਢਾਉਣ ਲੱਗਾ ਵਾ। ਨਾਲੇ ਵੇਚਣ ਨੇ।
ਖਿੰਚਾ ਮਾਰਨ ਦੇ।
ਓ ਜੀ, ਉਹ ਗੁੱਡਾ ਹੀ ਇਹਦਾ
ਦੇਖਿਆ ਮੈਂ ਕੀ ਕਿਹਾ ਸੀ? ਇੱਕ ਮਿੰਟ ਮੇਰੀ ਗੱਲ ਕਰ, ਕੀ ਕਿਹਾ?
ਵਡਾ ਲਈ, ਵਡਾ ਲਈ ਬਾਬੇ ਨੇ।
ਮੈਂ ਕਿਹਾ ਲੋਕ ਤਾਂ ਬੱਤੀ
ਕਿੱਥੇ ਗਿਆ ਵਾ ਉਹ?
ਉਹ ਪਤਾ ਨਹੀਂ ਕੀ ਹੋਇਆ, ਹੱਥ ਲੱਗਾ ਵਿੱਚ ਮੇਰਾ।
ਉਹ ਜਾ, ਉਹ ਬਲੂ ਕਲਰ ਦਾ।
ਗੱਲ ਕਹਾਂ,
ਸ਼ਾਬਾਸ਼ ਬਾਬੇ, ਵੈਰੀ ਗੁੱਡ।
ਜਦੋਂ ਨਾ ਜਦੋਂ ਨਾ ਲੋਹੜੀ ਹੁੰਦੀ ਹੈ ਨਾ, ਤੇ ਉਦੋਂ ਨਾ ਕੋਈ ਪਤਾ ਨਹੀਂ ਲੱਗਦਾ, ਇੱਕ ਪੇਚੇ ਨਾਲ ਦੂਜਾ ਪੇਚਾ ਖਹਿ ਜਾਂਦਾ ਵਾ।
ਮਾਮਾ ਦੋ ਘੰਟੇ ਦੋ ਘੰਟੇ ਲੱਗੇ ਜਾਣ, ਦੋ ਘੰਟੇ ਕਿੱਥੇ
ਹਾਂ, ਲੱਗ ਜਾਂਦਾ ਵਾ।
ਆ ਉਹਨੇ ਤਾਂ ਕਹਿਣਾ ਹੀ ਆ।
ਮੈਂ ਕਹਿਣਾ ਪੈਣਾ, ਮੈਂ ਕਵਰ ਨਹੀਂ ਕਰਨਾ।
ਮਿੱਤਰੋ, ਕਿਸੇ ਦੀ ਗੁੱਡੀ ਬੋ ਹੋਈ ਤੇ ਇੱਧਰ ਡੋਰ ਪੈ ਕੇ ਤੇ ਇਹਦਾ ਗੁੱਡਾ ਹੀ ਪਾੜ ਗਿਆ ਯਾਰ ਵਿੱਚੋਂ ਦੀ।
ਮੈਂ ਕਹਿਣ ਵੀ ਗਿਆ ਲੰਬੇ ਪਾ ਕੇ ਤਾਂ ਗੱਲ ਨਹੀਂ ਮੰਨਦੇ ਮੇਰੇ।
ਓਏ ਦੋਗਲਿਆ, ਰੱਖਣ ਦੀ ਮੈਂ ਗੱਲ ਕੀਤੀ ਸੀ ਨਾ ਇੱਥੇ।
ਹਾਂ,
ਹਾਂ, ਇਹੀ ਕਹਾਉਣਾ ਸੀ, ਕਿਉਂਕਿ ਜਦੋਂ ਤੂੰ ਉੱਥੇ ਵਲੋਗ ਕਰਦਾ ਪਿਆ ਹਾਂ, ਤੂੰ ਇੰਨੀ ਗੱਲ ਕਹੀ ਸੀ ਵੀ ਜਾਨ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਦੋਗਲਿਆ ਬੰਤੀ ਨਾ ਕਰਿਆ ਕਰ, ਦੋਗਲਾ ਬੰਤੀ ਨਾ ਕਰਿਆ ਕਰ।
ਮੈਂ ਇੱਥੇ ਵੀ ਨਹੀਂ ਗਿਆ ਸੀ, ਮੈਂ ਇੱਥੇ ਵੀ ਗਿਆ ਸੀ, ਉਸ ਤੋਂ ਮੈਂ ਕਿਹਾ ਲੰਬੇ ਪਾਓ।
ਨਹੀਂ ਗਿਆ ਸੀ।
ਦੋ ਵਜੇ ਨਾ, ਥੋੜਾ ਥੋੜਾ ਖਿੱਚ ਲਈ, ਫਿਰ ਬੁਟੋਨੇ ਗੁੱਡੀ।
ਓਕੇ, ਫੜੋ ਗੁੱਡੇ।
ਹਾਂ, ਗੁੱਡਾ ਚੈੱਕ ਕਰੋ ਮਿੱਤਰੋ। ਇਹ ਗੱਲ ਨੀ, ਜੱਟ ਲੱਗਣ ਦੇ ਜੱਟ ਹੈਗਾ ਨਹੀਂ ਵੈਸੇ ਤੂੰ।
ਮੇਰੀ ਗੱਲ ਸੁਣੋ, ਛੇ ਤਾਵੇ ਗੁੱਡੇ ਵੀ ਲੈ ਕੇ ਆਓ, ਛੇ ਤਾਵੇ ਗੁੱਡੇ ਲੈ ਕੇ ਆਓ।
ਆਹ ਸਹੀ ਹੂੰ।
ਓਏ ਜਾਓ, ਓ ਪਾਗਲੋ।
ਆ ਥੱਲੇ ਵੇ।
ਮੈਂ ਲਿਖ ਕੇ ਦੇ ਤੁਹਾਡੇ ਗੁੱਡੇ ਪਾਟਣੇ ਜੇ, ਫੋਟੋ ਨਹੀਂ ਹੋਣੀ, ਨਹੀਂ ਹੋਣੀ।
ਲਾਉਣੀ ਹੋਣੀ। ਵੇ ਵੇ ਨੈਸ਼ ਪਾਤੀ ਦੱਸ।
ਨਹੀਂ ਅਜੇ ਫੜਦਾ ਕਿ ਫੜਦੇ ਮੇਰੀ ਵੀਡੀਓ
ਜਸਕਿਰਤ, ਪਤਾ ਕੀ ਚੱਕਰ, ਉਹ ਪਾੜ ਗਈ ਹੋਵੇ।
ਆਪ ਨੂੰ ਪਹਿਲਾਂ ਕਹਿ ਨਾ ਪਾੜ ਜਾਣੇ ਆ।
ਮੇਰੀ ਗੱਲ ਸੁਣ ਜਸਕਿਰਤ, ਮਿੰਟ ਦੋ ਲੱਗਣੇ ਆ, ਰੱਖੋ ਏਦਾਂ ਸਜਾਉਣ ਦੇ, ਜਿੱਦਾਂ ਪਈਆਂ ਪਈਆਂ ਰਹਿਣ ਦੇ, ਮਿੰਟੋ ਮਿੰਟ ਖਿੱਚਣੀਆਂ ਆਪਾਂ।
ਇਹ ਭਰਾ ਉਹ
ਜੇ ਤੂੰ ਸੋਚੇਂਗਾ ਕਿ ਹਾਂ ਇੱਥੇ ਕਿੰਨਾ ਚਿਰ ਪਈ ਰਵੇ, ਉਹ ਕੰਮ ਨਹੀਂ ਹੋਣਾ।
ਹਾਂ ਹੋਰ ਭਰਾਵਾ ਮੈਂ ਇੰਨਾ ਡਰਦਾ ਵੇ ਕਈ ਵੀ ਆ, ਕੋਈ ਗੱਲ ਨਹੀਂ ਭਰਾ, ਕੀ ਹੋ ਗਿਆ?
ਕੜਪਾ ਹੀ ਦਿੰਦਾ ਬੰਦੇ ਨੂੰ।
ਮਿੱਤਰੋ, ਉਹ ਫੋਟੋਆਂ ਖਿੱਚਣ ਦੇ ਚੱਕਰ 'ਚ ਗੁੱਡੇ ਕਿੰਨੇ ਬੜੇ ਸਾਡੇ ਪਾੜ ਗਏ ਇਦਾਂ ਹੀ। ਤੇ ਕਦੇ ਉਦਾਂ ਹੀ ਅੱਡੀ ਵਾਲੀ ਜੁੱਤੀ ਪਈ ਆ ਤੇ ਵੱਜ ਵੱਜ ਕੇ ਗੁੱਡੇ ਕਿੰਨੇ ਹੀ ਪਾੜ ਗਏ ਆ।
ਆਈ ਨਹੀਂ ਨਹੀਂ, ਆ ਸਹੀ ਗੱਲ ਹੈ, ਸਹੀ ਬਾਤ ਫੜ ਲੈ।
ਬੜਾ ਜਿਹੜੇ ਸਹੀ ਆ ਉਹ ਆਪਾਂ ਇੱਕ ਸਾਈਡ ਤੇ ਕੱਢੀ ਜਾਂਦੇ ਆ, ਜਿਹੜੇ ਪਾੜ ਗਏ ਆ ਉਹ ਇੱਧਰ ਰੱਖੀ ਜਾਂਦੇ ਸਾਈਡ ਤੇ।
ਆ ਫੜ, ਆ ਵੀ ਸਹੀ ਆ, ਫੜ ਤੇਰਾ ਫੇਵਰੇਟ ਵਾਲਾ।
ਓ ਮਾਈ ਗੋਡ, ਇੱਕ ਇਦਾਂ ਦਾ ਹੋਰ ਸੀ ਪੀਲਾ। ਪੰਦਰਾਂ ਮਿੰਟ ਲੱਗੇ ਹੋਣੇ ਫੋਟੋ ਖਿੱਚਣ ਤੇ, ਤੇ ਪੰਦਰਾਂ ਮਿੰਟ ਦੇ ਚੱਕਰ 'ਚ ਆ ਵੇਲਾ ਕੀ ਕੰਮ ਹੋ ਗਿਆ।
ਅਰੇ ਬਾਬਾ, ਫੜੀਆਂ ਫੜੀ ਫੜੀ, ਆ ਵੀ ਪਾਤਾ
ਜਿਹੜੀਆਂ ਸੋਹਣੀਆਂ ਸੋਹਣੀਆਂ ਗੁੱਡੀਆਂ ਉਹਨਾਂ 'ਚੋਂ ਇੱਕ ਨਹੀਂ ਡਾਈ ਅਜੇ।
ਉਹ ਦੋਨੇ ਕੋਈ ਨਹੀਂ।
ਡਾਈਏ ਭਰਾ ਮਿੰਟੋ ਮਿੰਟ।
ਉਹਨਾਂ ਨੇ ਥੋੜਾ ਖਾ ਲਈ।
ਓਏ ਵਾਹਿਗੁਰੂ, ਓਏ ਹੋਏ ਗੁਰੂਆ, ਬੜਾ ਮਜ਼ਾ ਆਈ ਚੌਂਕੜੀ ਮਾਰ ਕੇ। ਵੇਖੀ ਵੇਖੀ ਵੇਖੀ, ਆਏ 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 ਆਏ।
ਉਹ ਮਜ਼ਾਕ ਦੀ ਗੱਲ ਨਹੀਂ ਯਾਰ ਗੁਰੂਆ, ਮੈਂ ਕਹਿੰਦਾ ਚੁੱਪ ਤੱਕ ਚੰਗੀ
ਪਾਣੀ ਫੜਾ ਹੱਥੋਂ ਨੇ।
ਕਰੇ ਅੱਠ ਵਾਰ ਇੱਕ ਵਾਰ ਗੋਰੀਏ।
ਡਾ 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 ਡਾ
ਪਾੜ ਗਿਆ ਸਾਲਿਆ ਵੇਖ।
ਓਏ ਯਾਰ, ਹੁਣ ਮੇਰੀ ਵਾਰੀ ਜੇ ਭਰਾ, ਠੀਕ ਹੈ ਨਾ, ਮੇਰੀ ਵਾਰੀ ਪਾੜ ਨਾ ਦਿਓ, ਦੱਸਤਾ ਮੈਂ ਤੁਹਾਨੂੰ।
ਫੜ ਟੇਪ, ਓਏ ਟੇਪ ਫੜ ਤੂੰ, ਇਹਨੂੰ ਹੋਰ ਪਾੜ ਦੇਣਾ ਹੀ, ਟੇਪ ਫੜ।
ਮਿੱਤਰੋ ਵੇਖ ਲਓ, ਮੇਰੀ ਵਾਰੀ ਗੁੱਡਾ ਪਾੜਤਾ ਇਹਨਾਂ ਨੇ, ਠੀਕ ਹੈ ਨਾ। ਔਖਾ ਕੋ ਬੋਲਦਾ ਹੈ, ਵਲੋਗ ਛੱਡ ਦੂੰਗਾ ਇੱਥੇ ਹੀ ਮੈਂ।
ਛੱਡ ਦੇ ਮੇਰੇ ਵੀ ਹੱਥ ਹੋ ਗਏ। ਬਾਬੇ ਵੱਲ ਵੇਖ
ਬਾਬਾ ਲੱਗਾ ਹੈ ਮਿਹਨਤ ਕਰਨ।
ਬੰਦੇ, ਆਏ ਹਾਏ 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 ਆਏ ਹਾਏ ਆਏ ਹਾਏ।
ਆਹ ਸੋਬਰ ਚੋਬਰ ਟੌਰੀ ਪੂਰਾ
ਮੈਂ ਪਿੱਛੋਂ ਲਾ
ਇੱਥੇ ਰਹਿਣ ਦੇ, ਇੱਥੇ ਇੱਥੇ ਆਵੇ ਬਸ ਫੜਿਆ।
ਸਨੱਖਾ।
ਡਾ ਇਹ ਫੜੀ ਆ।
ਹਾਂ, ਬਣ ਗਈ, ਬਣ ਗਈ
ਤੂੰ ਨਾਲ ਦੇ ਨਾਲ ਜਾ ਦਾਂਗੇ ਫਿਰ ਮੇਰੀ ਵੀਡੀਓ ਨਾ ਸਹੀ ਵੀ ਸਹੀ ਬਸ ਸਹੀ ਨਹੀਂ ਬਣੀ ਵੀਡੀਓ।
ਤੇਰੀ, ਸਹੀ ਆ। ਓਏ ਯਾਰ ਭਰਾ, ਹੁਣੇ ਬਣਾਈ ਮੈਂ ਵਲੋਗ ਦੀ ਕਲਿੱਪ ਤੇਰੀ ਢਾਂਦੇ ਦੀ, ਜਦੋਂ ਲਾਇਆ ਹੀ ਬਣਾਉਂਦੇ ਆ ਜਾਣ। ਮੈਂ ਤਾਂ ਤੁਹਾਨੂੰ ਪਤਾ ਫਿਰ ਵਲੋਗਰ ਹੁਣ ਇਦਾਂ ਹੀ ਕਰ ਦਿੰਦੇ, ਬਾਰ-ਬਾਰ ਕਲਿੱਪਾਂ ਲੈਣੀਆਂ ਜਾਣ ਗਾਉਣ ਦਾ ਸਵਾਦ ਨਹੀਂ ਆਉਂਦਾ।
ਦੋ ਜੋ ਭਰਾ ਵੱਡ ਵੱਡ।
ਬਾਬਾ ਤਾਂ ਕਰ ਪੰਦਿਆ ਵਾ।
ਓਏ ਗੱਲ ਸੁਣ, ਉਂਗਲ ਦੇ ਦੇ ਮੈਨੂੰ। ਪਤਾ ਵਾ ਉਹ ਆਹੋ ਦੇ ਸਾਲਿਆ।
ਆਹੋ ਕੁਛ ਆ ਬੜੀ ਬੜੀ ਇੰਨਾ ਨਹੀਂ ਬੰਦਾ ਉਹ ਲਾ ਟੇਪ
ਹਾਂ, ਟੇਪ ਲਾ ਫੜਦਾ ਮੈਂ।
ਫਿਰ ਵੀ ਫੜ ਉਧਰ ਵੇਖ ਬਾਬੇ ਲਗਾ।
ਲਾਵਾਂ ਲਾਵਾਂ ਇਹਨੂੰ।
ਮਿੱਤਰੋ, ਟੇਪ ਦਾ ਆਸਰਾ ਲੈਣ ਲੱਗਿਆ।
ਮਿੱਤਰੋ ਟੇਪ ਲਾ ਲੱਗੇ ਆਹ ਮੈਂ ਲਾਈ ਨਹੀਂ, ਮੇਰੇ ਚੀਰਾ ਆ ਗਿਆ ਇੱਥੇ।
ਉਹ ਪਾੜ ਦੂੰ।
ਉਹ
ਕਿੱਥੋਂ ਟੁੱਟਾ? ਉਹ ਬਾਬੇ ਕੋਲੋਂ ਟੁੱਟਣਾ ਸੀ ਸਾਲਾ। ਓਏ ਯਾਰ ਬਾਬੇ ਯਾਰ, ਓਵੇ ਓਵੇ ਓਵੇ, ਬੰਦੇ ਵੇ ਪਾਗਲ ਹੋ ਗਏ ਗੁੱਡੇ ਮਗਰ। ਜ਼ੂਮ ਕਰ ਲੈ, ਕੀ ਆਇਆ ਵਾ ਤੈਨੂੰ?
ਤੂੰ ਵੀ ਆ ਵੇ।
ਜਣਵਾ ਬਹੁਤ ਤੇਜ਼ ਹੈਗੀ ਆ।
ਵੇਖ ਗਿਆ ਕਿਸੇ ਯਾਰ।
ਗੁੱਸਾ ਗੰਢ ਕਿਵੇਂ ਮਾਰੀ ਆ ਮੈਂ ਟੁੱਟ।
ਇਹਨਾਂ ਗਿਆ ਵੇ
ਮਿੱਤਰੋ, ਹੋਰ ਨਹੀਂ ਕੋਈ ਗੱਲ, ਇਹ ਬਾਬੇ ਦੀ ਕਿਸਮਤ ਹੀ ਇਦਾਂ ਦੀ ਆ।
ਬਾਬਾ ਉਹੀ
ਆ ਬਾਬੇ ਦੀ।
ਗਾਇਸ ਕਦੀ ਗੱਲਾਂ ਖਾ ਲਓ।
ਮਿੱਤਰੋ, ਹੋਰ ਨਹੀਂ ਕੋਈ ਗੱਲ, ਬਾਬੇ ਦੀ ਕਿਸਮਤ ਹੀ ਇਦਾਂ ਦੀ ਆ।
ਚਲ ਬੱਸ ਕਰ ਲੈ, ਕਿੰਨੀ ਕੁ ਵਾਰੀ ਕਹਿਣਾ ਈ।
ਮੈਂ ਤੈਨੂੰ ਸਾਰੀ ਉਮਰ ਸੁਣਾਉਣਾ, ਤੁਹਾਡਾ ਲਾਲ ਗੁੱਡਾ ਤੜਾਤਾ।
ਵੀ ਕਲਿੱਪ ਸੇਵ ਕਰਕੇ ਰੱਖਣੀ ਸੀਗਾ।
ਨਾਈਸ ਗਜਰੇਲਾ।
ਸਵਾਦ ਨਹੀਂ ਹਾਂ, ਇੱਕ ਚਮਚਾ ਖਾ ਲਾ। ਹਾਈ ਨੀ ਤੇਰੇ ਹੈਪੀ ਬਰਥਡੇ ਤੇ
ਆ ਗਈ ਗੱਲ।
ਉਹ ਇੱਕ ਦਿਮਾਗ 'ਚ ਗਾਣਾ ਆਇਆ ਨਾ, ਮੈਂ ਬੋਲ ਦਿੰਦਾ ਹੁੰਦਾ।
ਗਜਰੇਲਾ ਦੇਣਾ ਹੈਪੀ ਬਰਥਡੇ ਤੇ।
ਮੈਂ ਨਹੀਂ ਲਵਾਈ ਦਾ
ਆ ਗਾਣਾ ਵੀ ਤੂੰ ਬੜਾ ਕੰਮ ਖਰਾਬ ਹੈ।
ਆ ਲੈ, ਆ ਵੇਖ ਗੁੱਡਾ ਏਡਾ ਸੋਹਣਾ ਵੀ ਪਾੜਤਾ ਜੀ। ਭਰਾਵਾ, ਤੁਸੀਂ ਕੀ ਕਰਨ ਦੇ ਜੇ?
ਮੈਂ ਕੀਤਾ ਵਾ, ਤੂੰ ਖਿਲਾ ਰਹੀਆਂ ਗੁੱਡੀਆਂ।
ਆ ਮੈਂ ਹੁਣ ਮੈਂ ਆ ਡੋਣਾ ਵਾ।
ਸਾਈਕਲ ਤੇ ਪਾ ਕੇ ਚਿੱਟਾ ਕੁੜਤਾ, ਮਾਰੇ ਮੱਕੀ ਨਾਲ ਨਿਕਲੀ ਲਾ ਵੈਗਨੀ। ਗਾਣੇ ਕਿਹੜੇ ਸੀ ਬਣਾਉਣੇ ਤੈਨੂੰ ਚੱਕਣਾ, ਇੱਕ ਲਾ ਕੇ ਬਹਾਨਾ ਘਰੋਂ ਗਾਇਬ ਨੀ। ਨਿਗਾਹ ਤੂੰ ਵੀ ਸੀ ਪੱਠੀ ਤੇ ਪੂਰੀ ਰੱਖਦੀ, ਧੂੰਆਂ ਉੱਡਦੇ।
ਹਵਾ ਚ ਚੱਲਾ ਪਾ ਕੇ ਜਾਊਗਾ ਮੇਰੇ ਹੱਥੋਂ। ਇਹ ਬਾਬੇ ਨੇ ਬੜੇ ਗੁੱਡੇ ਵਢਾਏ ਬੜੇ।
ਆਓ ਜਾਂਦਾ ਈ ਦੀ ਤਰ੍ਹਾਂ ਹੀ ਸੈੱਟ ਹੁੰਦਾ ਹੀ।
ਹਲਕਾ ਹੈ।
ਇੰਨੇ ਚਿਰ ਨੂੰ ਬਾਬੇ ਨੇ ਭਗਾ ਭਗੂ ਜਾਣਾ ਸੀ, ਤੂੰ ਐਵੇਂ ਲੱਗਾ ਆ।
ਪਰ ਬਾਬੇ ਨਹੀਂ, ਮਜ਼ਾਕ ਨਹੀਂ, ਤੈਨੂੰ ਜਾਇ ਭੁੱਲ ਗਈ ਗੁੱਡਿਆਂ ਦੀ।
ਓਏ ਹੋਏ ਹੋਏ, ਪੈਸਾ ਲੱਗ ਗਿਆ ਕਹਿੰਦੇ ਵੀਰੇ ਉਹ ਗੁੱਡਾ।
ਹਾਏ ਰੇ, ਘਰੋਂ ਹੀ ਨਿਕਲਿਆ ਗੁੱਡਾ ਪੇਚਾ।
ਕੁੜੀ ਦੇ ਅੱਗੇ ਸਾਰਾ ਕੁਝ।
ਓ ਬਾਬੇ ਯਾਰ,
ਕੀ ਵੇਖ ਗਿਆ ਯਾਰ ਪੇ ਜੀ? ਕੋਈ ਨਾ ਮਿੱਤਰੋ, ਬੀਪ ਕਰ ਦਾਂਗੇ।
ਬਾਬੇ ਬਾਬੇ ਨੂੰ ਕੱਲ ਫੋਨ ਲਿਆ।
ਖੁਸ਼ ਆ ਤੇ ਮਿੱਤਰੋ ਇਧਰ ਵੇਖਿਓ।
ਜੱਟ ਰੌਲੇ ਨੇ ਅਲਾਊਡ ਤੇਰੇ ਸ਼ਹਿਰ ਮੂੰਹ ਦੱਸ ਮੈਨੂੰ ਕੀ ਭਾਵੀ ਉਹੀ ਮੈਂ ਤੈਥੋਂ ਜੋ ਲੁਕਾਵੇ ਜਿਹਦੇ ਪਿੱਛੇ ਫਿਰੇ ਤੇਰੇ ਨਾਲ ਦੀ।
ਮੈਂ ਹੁਣ ਐਨਕਾਂ ਲਗ ਹੁਣ ਕਿਉਂ ਲਾਈਆਂ ਮੈਂ ਐਨਕਾਂ? ਹੁਣ ਚੱਲੂਗਾ ਸੂਰਜ।
ਆਹੋ, ਹੁਣ ਬੜਾ ਵਧੀਆ ਮਾਮਾ ਦਿਖਣ ਦਾ। ਵੇਖੀ ਤੈਨੂੰ ਸਾਹ ਦਿਖ, ਤੂੰ ਤਾਂ ਖੁਸ਼ ਹੋਣਾ ਤੂੰ ਹਾਏ ਰੱਬਾ।
ਉਹ ਗੁਰੂਆ, ਦੁਨੀਆ ਤੇ ਵਾਕਿਆ ਬੜੀ ਸੋਹਣੀ ਆ।
ਉਹ ਵੇ ਗੁੱਡਾ ਵਿਖਾ ਓਏ।
ਪਹਿਲਾਂ ਕਾਲੀ ਹੋਈ ਪਈ ਸੀ।
ਚਲੋ ਜਲਦੀ ਕਰੋ ਯਾਰ।
ਮੈਂ ਆਪ ਲਾਈ, ਮੈਂ ਤਾਂ
ਮਿੱਤਰੋ, ਇਹਨੇ ਅੱਧਾ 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 ਘੰਟਾ ਲਾ ਕੇ ਪਹਿਲਾਂ ਇੱਥੋਂ ਜੋੜਿਆ, ਫੇਰ ਇਹਦੀ ਹੱਥ ਲਾਵਾ ਪਾਈਆ, ਝਾਪਾ ਕੱਢਣ ਤੇ ਤੀਲਾ ਹੀ ਤੜਵਾ ਕੇ ਬਹਿ ਗਿਆ ਈ।
ਮੈਂ ਕਹੂੰਗਾ ਮਜ਼ਾਕ ਨਹੀਂ। ਇਧਰ ਇਧਰ ਜਿੱਤੇ ਹਾਂ ਬਾਈ। ਯਾਰ ਮਿੱਤਰੋ, ਇੰਨੇ ਮਹਿੰਗੇ ਗੁੱਡੇ ਲਿਆ ਕੇ ਅੱਗੇ ਕਮਜ਼ੋਰ ਸੀ, ਮੈਂ ਮਾੜਾ ਜਿਹਾ ਐਂ ਕਿਤੇ ਟੱਕ ਟੁੱਟ ਗਿਆ।
ਤੈਨੂੰ ਨਹੀਂ ਅਗਲੇ ਕੀ ਜਾਣ, ਇਹਨੇ ਗੁੱਡਾ ਡਾਤਾ ਹੀ।
ਭਰਾ ਜਲਦੀ ਕਰ, ਮੈਂ ਇੱਧਰ ਕਰ ਆਵੇ।
ਲੈ ਚੱਕ। ਧਾਨ ਲੱਭ ਲਈ ਹਿਸਾਬ ਦਾ ਗੁੱਡੀ ਏਡੇ
ਤੈਨੂੰ ਬੜੀ ਆ ਸਾਲਿਆ, ਪਹਿਲੀ ਆਸ ਹੀ ਪਗੰਦਾ ਬਣਾਤਾ ਮੈਂ।
ਉਹ ਆ ਕੇ ਨਾ ਬੇਟਾ ਬਹਿ ਗਿਆ ਈ।
ਦੇਖਿਆ ਵੇਖਿਆ, ਵੱਡਾ ਵੱਡਾ ਤੂੰ ਲੈਣਾ ਵਾ।
ਓਏ ਛੜੱਕੇ ਮਾਰ, ਛੜੱਕੇ ਦੇ, ਛੜੱਕੇ
ਚੁੱਪ ਕਰ ਜਾ ਯਾਰ।
ਛੜੱਕੇ ਛੁੜਕੇ ਨਾਲ ਕੁਝ ਨਹੀਂ ਹੋਣਾ।
ਦੋ ਮੇਰੇ ਛੜੱਕੇ ਦੇ ਸਾਲਿਆ, ਤੂੰ ਕਿਹੜਾ ਕੁਛ ਨਹੀਂ ਬੰਨਾ ਗੁੱਡੇ ਨੂੰ।
ਆ ਵੇਖਿਆ ਵੇਖਿਆ ਵੇਖਿਆ,
ਸਾਲਿਆ ਵੱਡੇ ਗੁੱਡੇ ਨੂੰ ਛੜੱਕੇ ਮਾਰੀ ਤੇ ਤੂੰ ਕਿਹੜਾ ਤੇ ਜੰਮ।
ਵੇ ਵੇ ਲੈ ਲੈ, ਸ਼ਾਬਾਸ਼। ਚਲੋ
ਤੇ ਮੇਰੀ ਵੀ ਬਣਾ।
ਆ ਪਤਾ ਨਹੀਂ ਕਿੰਨੇ ਦੁਸ਼ਮਣੀ ਕੱਢੀ ਆਪਣੇ ਮਹੱਲੇ ਵਾਲਿਆਂ ਨਾਲ ਪਟਾਕੇ ਚਲਾ ਕੇ। ਲਾਗੇ ਤੇ ਸਾਰੀਆਂ ਗੁੱਡੀਆਂ ਸੜ ਗਈਆਂ ਹੋਣੀਆਂ ਵਾ। ਮਿੱਤਰੋ, ਬਸ ਤਲਾਵਾਂ ਨਾ ਪਾੜੀਆਂ ਪੈਣ। ਇਹ ਟੁੱਟੀ ਹੋਈ ਗੁੱਡੀ ਦਾ ਤੀਲਾ ਵੀ ਜੋੜਦਾ ਵਾ, ਹੁਣ ਪਾੜ ਗਿਆ ਤੇ ਟੇਪ ਵੀ ਲਾਉਣ ਲੱਗਾ ਵੀ ਤਲਾਵਾਂ ਨਾ ਪਾਉਣੀਆਂ ਪੈਣ।
ਯਾਰ ਨਿੱ- ਨਿੱਕੀ ਨਿੱਕੀ ਉੜਕਾਉਣ ਨੂੰ ਜੀ ਨਹੀਂ ਕਰਨ ਦਿਆ, ਮੈਂ ਤਾਂ ਉੜਕਾਉਣ ਦਿਆ, ਮੈਂ ਕਿਹਾ ਚੱਲ ਸੋਹਣਾ ਲੱਗੂਗਾ।
ਚੱਲ ਚੱਲ, ਸੋਹਣਾ ਲੱਗੂਗਾ।
ਚੱਲ ਕਰੋ ਭਰਾ, ਫੜ ਲੱਗੇ ਨਾ।
ਫੜ ਫੜ।
ਲਾਸਟ ਗੁੱਡਾ ਯਾਰ।
ਯਾਰ ਤੇਰਾ
ਸੋਚਦਾ ਹੈ ਸਾਲੇ ਨੇ ਜੋੜ ਵੀ ਦਿੱਤੀ ਤੇ ਪਾੜ ਵੀ ਦਿੱਤਾ।
ਹੋਰ ਪਾੜੀਆਂ ਆਂਦੇ ਗੁੱਡੀਆਂ। ਸਾਲੇ ਨਾ ਕਰੋ ਇਤਨਾ।
ਆ ਪਾੜ ਦੇਂਗੇ ਸਾਰੇ, ਮਜ਼ਾਕ ਦੀ ਗੱਲ ਨਹੀਂ।
ਕਦਰ ਕਰਿਆ ਕਰੋ।
ਇੱਧਰ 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 ਵੇਖੀ।
ਆ ਲਾਸਟ ਗੁੱਡਾ ਯਾਰ, ਲਾਸਟ ਲਾਸਟ ਗੁੱਡਾ ਉੱਡਣ ਲੱਗਾ ਵਾ। ਓਏ, ਉਹ ਲਾਈਟਾਂ ਵਾਲਾ ਡਾਈਏ, ਹਵਾ ਲਈਏ।
ਆਓ।
ਤੇ ਹਵਾ ਡਿੱਗੀ ਹੁਣ, ਹਵਾ ਘਟ ਗਈ ਹੈ।
ਚੱਲ ਚੱਲ, ਜਾਣ ਦੇ।
ਵਗਾ ਵਗਾ ਵਗਾ, ਦੋ ਤੋੜਤੀ ਮੈਂ।
ਇੱਥੋਂ ਇੱਥੋਂ ਨਿਕਲੀ,
ਏ
ਮੈਨੂੰ ਲੱਗਣ ਹੀ ਡਿਆ ਸੀ।
ਲੱਗਣੀ ਦਿਆ ਸੀ। ਮੈਂ ਤੂੰ ਗੁੱਡਾ ਮਾਰਿਆ ਵੀ ਦੋ ਤੋੜਤੀ। ਉਹ ਮੌਸਮ ਦਾ।
ਉੱਥੇ ਪਿਆ ਉਹ ਨਾਲ ਦੇ ਕੋਠੇ ਤੇ ਕਰ ਲੈਣਾ ਮੈਂ ਜਾ ਕੇ। ਥੱਕ ਚੁੱਕੇ ਆ ਗੁੱਡੀਆਂ ਠਾ ਠੂ ਕੇ, ਹੁਣ ਬਸ ਘਰੇ ਜਾਈਏ, ਪਹੁੰਚੀਏ ਟਾਈਮ ਸਿਰ ਤੇ ਲੋਹੜੀ ਬਾਲੀਏ। ਲੋ ਵੀ ਮਿੱਤਰੋ, ਅੱਜ ਦਾ ਵਲੋਗ ਇੱਥੋਂ ਤੱਕ ਹੀ। ਜਿਨ੍ਹਾਂ ਨੂੰ ਵਧੀਆ ਲੱਗਾ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਮਿਲਦੇ ਆ ਨਵੇਂ ਵਲੋਗ 'ਚ। ਸਾਰਿਆਂ ਨੂੰ Happy lohri ਤੇ ਦਿਲੋਂ ਧੰਨਵਾਦ ਇੱਥੋਂ ਤੱਕ ਵਲੋਗ ਵੇਖਣ ਲਈ।